ਕਿ ਉਹ ਸੀਐਸਬੀ ਬੈਂਕ ਚ ਤਕਰੀਬਨ ਪੋਨੇ ਕੋਤੇ 9 ਵਜੇ ਦੁਪਹਿਰ ਨੂੰ 29 ਦੂ ਨੂੰ ਉਹਦੇ ਸਿਲਸਿਲੇ ਚ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਕਾਇਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ ਇਸ ਚ ਵੱਡੀ ਸਫਲਤਾ ਸੀ ਆਈਜੀ ਦੀ ਟੀਮ ਨੂੰ ਮਿਲੇ ਜਿਹਦੇ ਚ ਨੋਸ ਦੋਸ਼ੀ ਜਿਹੜੇ ਆ ਇਹ ਘਾਨ ਪਛਾਤਾ ਰਹਿ ਗਏ ਬਾਕੀ ਦੋਸ਼ੀ ਜਿਹੜੇ ਆ ਨਾਮਜ਼ਦ ਹੋਗੇਗਾ ਉਹਦੇ ਤੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਸ ਦਾ ਨਾਮ ਗੁਰਵਿੰਦਰ ਸਿੰਘ ਇਹ ਮੁਸ਼ਹਰੇ ਪਲੂਆ ਦਾ ਰਹਿਣ ਵਾਲਾ ਤੇ ਆਸਟ੍ਰੇਲੀਅਨ ਸਿਟੀਜ਼ਨ ਹੈ ਇੱਥੇ ਆਇਆ ਇੱਥੇ ਆਉਣ ਤੋਂ ਬਾਅਦ ਨਸ਼ੇ ਦੀ ਲੱਤ ਹੈਗੀ ਹੈ ਇਹਨੂੰ ਇਹਦਾ ਇੱਕ ਸ਼ਾਇਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ ਉਹਦੇ ਨਾਲ ਉਹ ਸਿਟੀ ਤਰੰਤਰੰਦਾ ਹੈਗਾ ਉਹਦੇ ਨਾਲ ਤਲਕਾਤ ਹੋਇਆ ਉਹਨਾਂ ਨੇ ਇਹਨਾਂ ਨੇ ਜਿਹੜੀ ਆ ਉਦੋਂ ਪਲਾਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬ੍ਰੇਜ਼ਾ ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ ਜਿਹਨੂੰ ਅਰੈਸਟ ਕੀਤਾ ਇਹਨੋਂ ਇਹ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਆ ਉਹਨਾਂ ਨੇ ਜਾ ਕੇ ਪਹਿਲੇ ਇੱਕ ਪੌਟਰ ਸਾਈਕਲ ਖੋਇਆ ਮੋਟਰਸਾਈਕਲ ਖੋਣ ਤੋਂ ਬਾਅਦ ਦੋ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ ਚਬਾਲ ਵਾਲੇ ਪਾਸੇ ਨੂੰ ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋ ਕੇ ਉਹ ਮੋਟਰਸਾਈਕਲ ਉੱਥੇ ਸੱਟਤਾ ਬੁਲਟ ਮੋਟਰਸਾਈਕਲ ਦੇ ਜਾਂਦੇ ਆ ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ 2:47 ਮਿੰਟ ਤੇ ਅੰਦਰ ਵੜਦੇ ਔਰ 2.5 ਪੌਣੇ 3 ਮਿੰਟ ਦੇ ਵਿੱਚ ਪੈਸੇ ਲੈ ਕੇ ਉਥੋਂ ਫਰਾਰ ਹੋ ਜਾਂਦੇ ਆ ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ ਉਸ ਤੋਂ ਪਹਿਲੇ ਜਨਾ ਮੰਨਾ ਵਾਲਾ ਟੋਲ ਪਲਾਜ਼ਾ ਹੁੰਦਾ ਉਥੋਂ ਪਹਿਲੇ ਹੀ ਡਿਵਰਸ ਹੁੰਦੇ ਆ ਔਰ ਗੱਡੀ 'ਚ ਬੈ ਕੇ ਸਾਰੇ ਜਣੇ ਇਹ ਵਾਪਸ ਆਪਣੇ ਉਥੋਂ ਭੱਜ ਜਾਂਦੇ ਮੌਕੇ ਤੋਂ ਔਰ ਪੈਸੇ ਕੋਲ ਜੀ 90000 ਰੁਪਇਆ ਤੇ ਜਿਹੜੀ ਉਹਦੀ ਕੰਨ ਖੋਈ ਸੀਗੀ ਇਹਨਾਂ ਨੇ ਗਾਰਡ ਕੋਲੋਂ ਉਹ ਰਿਕਵਰ ਹੋ ਤੁਮ। ਤੇ ਜਿਹੜੇ ਵਿਪਨ ਸੀ ਦੋ ਬੰਦੇ ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਾਹਜਾਦ ਨੂੰ ਪਤਾ ਕੋਣ ਕਿਹੜਾ ਮੁੰਡਾ ਉਹਦੇ ਨਾਲ ਸੀਗਾ। ਉਹ ਜਦੋਂ ਸ਼ਾਹਜਾਦ ਆਵੇਗਾ ਉਹਦੇ ਤੋਂ ਉਹ ਵਿਪਨ ਤੇ ਬਾਕੀ ਪੈਸੇ ਉਹਨਾਂ ਕੋਲ ਇਹਨੂੰ ਸਿਰਫ 90000 ਰੁਪਏ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗੱਲ ਸੀ ਉਹ ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ ਉਹ ਤਿੰਨੋਂ ਸਾਰਾ ਰਿਕਵਰ ਹੋ ਗਿਆ। ਉਨ ਜੁੜੀ ਬਾਕੀ ਪੈਸੇ ਉਹ ਸ਼ਾਇਦ ਤੋਂ ਤਾਂ 1 2 3 ਦਿਨ ਦੋਸ਼ੀ ਹਜੇ ਰਹਿੰਦੇ ਆ ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੀਓਟ ਸੀ ਜਿਹੜਾ ਇੱਕ ਸਾਰੀ ਕਾਂਸਪੀਰੇਸੀ ਚ ਸੀ ਉਹ ਹਜੇ ਰਹਿੰਦਾ ਨਹੀਂ ਇਹ ਉਹ ਉਹ ਸ਼ਹਾਜਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹ ਨਹੀਂ ਇਹ ਗੱਡੀ ਦੇ ਸਟੀering wheel ਦੇ ਉੱਤੇ ਸੀਗਾ ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਹਾਜਾਦ ਨੇ ਚਲਾਈ ਹੈ ਇਹ ਪਰ ਗੱਡੀ ਲੈ ਕੇ ਉੱਥੇ ਖੜਾ ਸੀ ਆ ਵੇਟ ਕਰ ਰਿਹਾ ਸੀ ਸ਼ਹਾਜਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਨਪਛਾਤਾ ਹੈਗਾ ਉਹ ਇੰਟਰ ਕੀਤੀ ਸੀ ਸਰ ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ SBI ਚਭਾਲ ਨੂੰ ਟਾਰਗੇਟ ਬਣਾਉਣਾ ਨਹੀਂ ਇਤਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੰਕ ਔਰ ਇਹ ਹੁਣ ਜਦੋਂ ਸ਼ਹਾਜਾਦ ਆ ਦੇਗਾ ਉਦੋਂ ਪਤਾ ਲੱਗੇਗਾ ਇਹਨੂੰ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ ਇਹ ਸਾਰਾ ਸ਼ਾਮਲ ਸੀਗਾ ਇਸ ਸਾਜਿਸ਼ ਚ ਪੂਰਾ ਸਰ ਕਿੰਨੇ ਟੋਟਲ ਬੰਦੇ ਨਜਬਤ ਕੀਤੇ ਗਏ ਚ ਹੈ ਜੀ ਕਿੰਨੇ ਬੰਦੇ ਪਾਏ ਗਏ ਦੋਸ਼ੀ ਚ ਨਾਮ ਤੇ ਪੰਕਤੀ ਦੋਸ਼ੀ ਟੋਟਲ 4 ਹੈ ਜੀ 4 ਹੈ ਇੱਕ ਅਨ ਆਈਡੈਂਟੀਫਾਈਡ ਹੈ ਇੱਕ ਮੁੰਡਾ ਨਸ਼ਹਰੇ ਦਾ ਹੀ ਹੈਗਾ ਉਹ ਸੁਰਜ ਸੁਰਜ ਹੈਗਾ ਉਹਦੇ ਵੀ ਛੇਤੀ ਨੇੜੇ ਪਹੁੰਚਾਂਗੇ ਅੱਜ ਕੱਲ ਜੋ ਵੀ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਜੋ ਅੱਜ ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਇਹਦੀ ਗੁਰਵਿੰਦਰ ਦੀ ਉਹ ਸ਼ਾਹਜਾਦ ਦੇ ਨਾਲ ਸਰ ਕੋ ਪ੍ਰਾਣੀ ਕੋ ਗੈਂਗਸਟਰ ਕਰਨਾ ਸੰਬੰਧ ਵੀ ਇਹਨਾਂ ਦੀ ਕੋਈ ਹੈਗੀ ਹੈ ਜਾਂ ਨਹੀਂ ਉਹਦੇ ਤੇ ਸ਼ਾਇਦ ਸ਼ਾਹਜਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ ਉਹ ਉਹ ਵੀ ਕਿਤੇ ਦੁਬਈ ਚਾਰ-ਪੰਜ ਸਾਲ ਲਾ ਕੇ ਆਇਆ ਜੋ ਪਤਾ ਲੱਗਿਆ ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜੇ ਦਿਨ ਪਹਿਲੇ ਜੇਲ੍ਹ ਤੋਂ ਬਾਹਰ ਆਇਆ